ਪੰਜਾਬੀ ਰਿਸ਼ਤੇ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਨਵੇਂ ਰਿਸ਼ਤੇ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ। ਆਪਣੇ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ। ਜਿਹੜਾ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਡਾਇਰੈਕਟ ਪਰਿਵਾਰ ਦੇ ਫੋਨ ਤੇ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦਾ ਜੋ ਪਹਿਲਾ ਰਿਸ਼ਤਾ ਆਪਣੇ ਕੋਲ ਆਇਆ, ਨਾਮ ਹਰਮੀਤ ਸਿੰਘ, ਪਤਾ ਹੁਸ਼ਿਆਰਪੁਰ ਦਾ ਮੁੰਡਾ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਸੰਧੂ, ਉਮਰ ਇਹਨਾਂ ਦੀ 32 ਸਾਲ ਹੈ, ਕੱਦ 5 ਫੁੱਟ 8 ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2 ਪਾਸ। ਭਰਾ ਮੁੰਡੇ ਦਾ ਇੱਕ ਇਟਲੀ ਦੇ ਵਿੱਚ ਪੱਕਾ ਹੈ ਜੀ ਤੇ ਕੰਮਕਾਰ ਹੈ ਮੁੰਡੇ ਦਾ ਖੇਤੀਬਾੜੀ ਦਾ ਕੰਮ ਹੈ, 12 ਕਿੱਲੇ ਜ਼ਮੀਨ ਹੈ ਜੀ ਮੁੰਡੇ ਕੋਲ। ਲੜਕੇ ਦੇ ਇਟਲੀ ਦੇ ਪੇਪਰ ਲੱਗੇ ਹੋਏ ਨੇ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਪਰਿਵਾਰ ਦੀ ਹੋਵੇ, ਹੋਰ ਕੋਈ ਵੀ ਮੰਗ ਨਹੀਂ ਜੀ ਪਰਿਵਾਰ ਦੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਸੋ ਪੀਲੀ ਪੱਟੀ ਵਿੱਚ ਜੋ ਨੰਬਰ ਦਿੱਤਾ ਗਿਆ ਜੀ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਬਲਜਿੰਦਰ ਸਿੰਘ, ਪਤਾ ਹੁਸ਼ਿਆਰਪੁਰ ਦਾ ਲੜਕਾ ਇਹ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਸੰਧੂ, ਉਮਰ 34 ਸਾਲ, ਕੱਦ 5 ਫੁੱਟ 9 ਇੰਚ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਪਾਸ। ਭਰਾ ਮੁੰਡੇ ਦਾ ਇੱਕ ਹੈ ਜੀ ਤੇ ਬਹਿਰੀਨ ਦੇ ਵਿੱਚ ਕੰਮ ਕਰਦਾ ਹੈ। ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਹੈ ਤੇ ਆਸਟ੍ਰੇਲੀਆ ਦੇ ਵਿੱਚ ਹੈ। ਕੰਮਕਾਰ ਹੈ ਜੀ ਲੜਕੇ ਦੇ ਇਟਲੀ ਦੇ ਵਿੱਚ ਲੜਕਾ ਪੱਕਾ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਹੋਰ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਤੁਸੀਂ ਆਪਣੇ ਪੇਜ ਤੇ ਜਾ ਕੇ ਹਰ ਇੱਕ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ, ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਆਪਣੀ ਕਾਸਟ ਦੇ ਹਿਸਾਬ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਬਲਜਿੰਦਰ ਸਿੰਘ, ਪਤਾ ਬਰਨਾਲਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਬੜਿੰਗ, ਉਮਰ ਇਹਨਾਂ ਦੀ 3 ਜੂਨ 1996 ਦੇ ਵਿੱਚ ਜਨਮ ਹੈ ਜੀ, ਕੱਦ 6 ਫੁੱਟ ਹੈ ਮੁੰਡੇ ਦਾ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਪਾਸ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਕੰਮਕਾਰ ਹੈ ਜੀ ਮੁੰਡੇ ਕੋਲ 3 ਕਿੱਲੇ ਜ਼ਮੀਨ ਹੈ ਤੇ ਪ੍ਰਾਈਵੇਟ ਨੌਕਰੀ ਕਰਦਾ ਹੈ ਮੁੰਡਾ। ਸੈਲਰੀ 15,000 ਰੁਪਏ ਇਹਨਾਂ ਦੀ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ ਜੀ, ਹੋਰ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਸੋ ਅਗਲਾ ਰਿਸ਼ਤਾ ਜੀ, ਨਾਮ ਭੁਪਿੰਦਰ ਸਿੰਘ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਉਮਰ ਇਹਨਾਂ ਦੀ 1994 ਦੇ ਵਿੱਚ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ BSc animation. ਕੰਮਕਾਰ ਹੈ ਜੀ ਲੜਕਾ ਇੰਗਲੈਂਡ ਦੇ ਵਿੱਚ ਹੈ ਤੇ ਵਰਕ ਪਰਮਿਟ ਤੇ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਇੰਗਲੈਂਡ ਜਾਣ ਵਾਲੀ ਹੋਵੇ ਜਾਂ ਇੰਗਲੈਂਡ ਦੇ ਵਿੱਚ ਰਹਿੰਦੀ ਹੋਵੇ, ਲੜਕੀ ਜੱਟ ਸਿੱਖ ਪਰਿਵਾਰ ਦੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਲੜਕੇ ਦਾ ਨਾਮ ਵਰਿੰਦਰ ਸਿੰਘ ਹੈ, ਪਤਾ ਕੋਟਕਪੁਰਾ ਦਾ ਲੜਕਾ ਹੈ। ਕਾਸਟ ਮੁੰਡੇ ਦੀ ਰਾਮਗੜ੍ਹੀਆ ਜੀ, ਗੋਤ ਧੀਮਾਨ, ਘਟੌੜੇ ਤੇ ਨੰਦੜੇ। ਉਮਰ ਹੈ ਜੀ 1/1/1993, ਕੱਦ ਮੁੰਡੇ ਦਾ 5 ਫੁੱਟ 7 ਇੰਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ BA ਪਾਸ, ਭੈਣ ਇਹਨਾਂ ਦੀ ਇੱਕ ਹੈ। ਪਿਤਾ ਦਾ ਆਪਣਾ ਕਾਰੋਬਾਰ ਹੈ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਵਧੀਆ ਵੈਸ਼ਨੋ ਪਰਿਵਾਰ ਹੈ ਜੀ, ਬਹੁਤ ਵਧੀਆ ਘਰ ਪਰਿਵਾਰ ਆ ਤੇ ਵਧੀਆ ਆਮਦਨ ਹੈ ਜੀ ਮੁੰਡੇ ਦੀ। ਕੰਮਕਾਰ ਹੈ ਜੀ ਮੁੰਡੇ ਦਾ ਜੌਬ HDFC bank ਦੇ ਵਿੱਚ ਮੁੰਡਾ 3 ਸਾਲ ਤੋਂ ਜੌਬ ਕਰ ਰਿਹਾ ਤੇ ਪਰਿਵਾਰ ਦੀ ਮੰਗ ਹੈ ਜੀ ਇਹਨਾਂ ਨੂੰ ਲੜਕੀ ਵਧੀਆ ਪਰਿਵਾਰਕ ਤੇ ਘਰੇਲੂ ਚਾਹੀਦੀ ਹੈ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਜੀ, ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰਕੇ ਇਸ ਰਿਸ਼ਤੇ ਦੀ ਹੋਰ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਐਡ ਲਗਵਾਉਣ ਲਈ ਤੁਸੀਂ ਸਾਡੇ ਨੰਬਰ ਤੇ, ਜੋ ਪੀਲੀ ਪੱਟੀ ਦੇ ਵਿੱਚ ਨੰਬਰ ਹੈ ਜੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰ ਇੱਕ ਰਿਸ਼ਤਾ ਪਰਿਵਾਰ ਦੇ ਨੰਬਰ ਸਮੇਤ ਹੈ ਜੀ। ਪਹਿਲਾਂ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਪਰਿਵਾਰਾਂ ਦੇ, ਹਰ ਇੱਕ ਰਿਸ਼ਤੇ ਦੀ ਜਾਂਚ ਕਰਨਾ ਤੁਹਾਡਾ ਆਪਣਾ ਫਰਜ਼ ਹੈ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।